ਅੱਜ ਮੈਂ ਤੁਹਾਨੂੰ ਇੱਕ ਅਜਿਹੀ ਕਹਾਣੀ ਸੁਣਾਉਣ ਜਾ ਰਿਹਾ ਜੋ ਨਾ ਤਾਂ ਕਿਸੇ ਧਾਰਮਿਕ ਕਿਤਾਬ ਵਿੱਚ ਲਿਖੀ ਹੋਈ ਆ ਤੇ ਨਾ ਹੀ ਇਹ ਕੋਈ ਮਨਘੜਤ ਕਹਾਣੀ ਆ। ਇਹ ਕਹਾਣੀ ਆ ਮੇਰੀ, ਤੁਹਾਡੀ ਤੇ ਇਸ ਪੂਰੀ ਕਾਇਨਾਤ ਵਿੱਚ ਮੌਜੂਦ ਹਰ ਉਸ ਚੀਜ਼ ਦੀ ਜਿਸ ਵਿੱਚ ਸਾਹ ਚੱਲ ਰਹੇ ਨੇ। ਅਕਸਰ ਅਸੀਂ ਸੋਚਦੇ ਹਾਂ ਕਿ ਅਸੀਂ ਕੌਣ ਹਾਂ, ਅਸੀਂ ਕਿੱਥੋਂ ਆਏ ਹਾਂ, ਕੀ ਸਾਨੂੰ ਕਿਸੇ ਜਾਦੂਗਰ ਨੇ ਬਣਾਇਆ ਏ ਜਾਂ ਫਿਰ ਅਸੀਂ ਸਿਰਫ ਇੱਕ ਹਾਦਸਾ ਹਾਂ। ਜ਼ਰਾ ਸੋਚੋ, ਜੇਕਰ ਮੈਂ ਤੁਹਾਨੂੰ ਕਹਾਂ ਕਿ ਤੁਹਾਡੇ ਜਿਉਂਦੇ ਹੋਣ ਦਾ ਕਾਰਨ ਕੋਈ ਚਮਤਕਾਰ ਨਹੀਂ ਹੈਗਾ, ਬਲਕਿ ਅਰਬਾਂ ਸਾਲ ਪਹਿਲਾਂ ਵਾਪਰੀ ਇੱਕ ਬੇਹੱਦ ਖੌਫਨਾਕ ਤੇ ਅਜੀਬ ਘਟਨਾ ਏ, ਤਾਂ ਤੁਸੀਂ ਕੀ ਸੋਚੋਗੇ? ਅੱਜ ਆਪਾਂ ਉਸ ਰਾਜ਼ ਤੋਂ ਪਰਦਾ ਚੁੱਕਾਂਗੇ ਜਿਸ ਨੂੰ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਅੱਜ ਅਸੀਂ ਗੱਲ ਕਰਾਂਗੇ ਧਰਤੀ ਤੇ ਜੀਵਨ ਦੀ ਸ਼ੁਰੂਆਤ ਅਸਲ ਵਿੱਚ ਕਿਵੇਂ ਹੋਈ ਸੀ। ਕਹਾਣੀ ਦੀ ਸ਼ੁਰੂਆਤ ਹੁੰਦੀ ਆ ਅੱਜ ਤੋਂ ਕਰੀਬ ਚਾਰ ਪੁਆਇੰਟ ਪੰਜ ਅਰਬ ਸਾਲ ਪਹਿਲਾਂ। ਆਪਣੀਆਂ ਅੱਖਾਂ ਬੰਦ ਕਰੋ ਤੇ ਕਲਪਨਾ ਕਰੋ ਉਸ ਸਮੇਂ ਦੀ ਧਰਤੀ ਦੀ। ਇਹ ਉਹ ਧਰਤੀ ਨਹੀਂ ਸੀ ਜਿਸ ਨੂੰ ਅਸੀਂ ਅੱਜ ਦੇਖਦੇ ਹਾਂ, ਹਰੀ ਭਰੀ, ਸ਼ਾਂਤ ਤੇ ਖੂਬਸੂਰਤ, ਬਲਕਿ ਉਸ ਸਮੇਂ ਦੀ ਧਰਤੀ ਨਰਕ ਵਰਗੀ ਸੀ। ਅਸਲ ਵਿੱਚ ਜੇਕਰ ਤੁਸੀਂ ਉਸ ਸਮੇਂ ਉੱਥੇ ਹੁੰਦੇ ਤਾਂ ਤੁਸੀਂ ਇੱਕ ਸਕਿੰਟ ਵੀ ਜਿੰਦਾ ਨਹੀਂ ਰਹਿ ਸਕਦੇ ਸੀ। ਜ਼ਮੀਨ ਉੱਭਰ ਰਹੀ ਸੀ, ਹਰ ਪਾਸੇ ਜਵਾਲਾਮੁਖੀ ਫਟ ਰਹੀ ਸੀ, ਜਿਵੇਂ ਧਰਤੀ ਦਾ ਸੀਨਾ ਪਾੜ ਕੇ ਅੱਗ ਬਾਹਰ ਆ ਰਹੀ ਹੋਵੇ। ਉਹਨਾਂ ਸਮਿਆਂ 'ਚ ਅਸਮਾਨ ਦਾ ਰੰਗ ਨੀਲਾ ਨਹੀਂ ਸੀ, ਸਗੋਂ ਲਾਲ ਤੇ ਸੰਤਰੀ ਸੀ, ਧੂੰਏਂ ਤੇ ਜ਼ਹਿਰੀਲੀਆਂ ਗੈਸਾਂ ਨਾਲ ਭਰਿਆ ਹੋਇਆ। ਉੱਥੇ ਸਾਹ ਲੈਣ ਲਈ ਆਕਸੀਜਨ ਨਹੀਂ ਸੀ। ਜਿਸ ਹਵਾ ਵਿੱਚ ਅਸੀਂ ਅੱਜ ਸਾਹ ਲੈਂਦੇ ਹਾਂ, ਉਹ ਉਸ ਸਮੇਂ ਮੌਜੂਦ ਹੀ ਨਹੀਂ ਸੀ। ਉਸ ਸਮੇਂ ਵਾਤਾਵਰਨ ਵਿੱਚ ਸਿਰਫ ਮੌਤ ਸੀ। ਮੀਥੇਨ, ਅਮੋਨੀਆ, ਹਾਈਡਰੋਜਨ ਤੇ ਕਾਰਬਨ ਡਾਈਆਕਸਾਈਡ ਵਰਗੀਆਂ ਗੈਸਾਂ ਦਾ ਰਾਜ ਸੀ। ਪਰ ਇਸ ਨਰਕ ਵਰਗੇ ਮਾਹੌਲ ਵਿੱਚ ਕੁਝ ਅਜਿਹਾ ਪੱਕ ਰਿਹਾ ਸੀ ਜੋ ਆਉਣ ਵਾਲੇ ਸਮੇਂ ਵਿੱਚ ਸਭ ਕੁਝ ਬਦਲਣ ਵਾਲਾ ਸੀ। ਇਹ ਸਭ ਕੁਝ ਸ਼ੁਰੂ ਹੋਇਆ ਸਮੁੰਦਰਾਂ ਵਿੱਚ। ਉਸ ਸਮੇਂ ਦੇ ਸਮੁੰਦਰ ਅੱਜ ਵਾਂਗ ਠੰਡੇ ਤੇ ਸਾਫ਼ ਨਹੀਂ ਹੁੰਦੇ ਸੀ, ਉਹ ਗਰਮ ਸੀ, ਉਬਲਦੇ ਹੋਏ ਪਾਣੀ ਦੇ ਵਿਸ਼ਾਲ ਕੜਾਹੇ ਵਰਗੇ। ਵਿਗਿਆਨੀ ਇਸ ਨੂੰ Primordial ਸੂਪ ਕਹਿੰਦੇ ਨੇ। ਇਹ ਕੋਈ ਪੀਣ ਵਾਲਾ ਸੂਪ ਨਹੀਂ ਸੀ, ਬਲਕਿ ਇਹ ਰਸਾਇਣਾਂ ਤੇ ਕੈਮੀਕਲ ਦਾ ਇੱਕ ਗਾੜ੍ਹਾ ਘੋਲ ਸੀ। ਪਾਣੀ ਦੇ ਅੰਦਰ ਅਣਗਿਣਤ ਛੋਟੇ-ਛੋਟੇ ਕਣ, ਜਿਨ੍ਹਾਂ ਨੂੰ ਅਸੀਂ ਐਟਮ ਜਾਂ ਪਰਮਾਣੂ ਕਹਿੰਦੇ ਹਾਂ, ਬਿਨਾਂ ਕਿਸੇ ਮਕਸਦ ਦੇ ਇੱਧਰ-ਉੱਧਰ ਤੈਰ ਰਹੇ ਸੀ। ਉਹ ਬੇਜਾਨ ਸੀ, ਨਾ ਉਹ ਸੋਚ ਸਕਦੇ ਸੀ, ਨਾ ਕੁਝ ਮਹਿਸੂਸ ਕਰ ਸਕਦੇ ਸੀ ਤੇ ਨਾ ਹੀ ਉਹਨਾਂ ਵਿੱਚ ਜੀਵਨ ਦਾ ਕੋਈ ਨਾਮੋ ਨਿਸ਼ਾਨ ਸੀ। ਇਹ ਸਿਰਫ ਕੈਮਿਸਟਰੀ ਸੀ, ਬਾਇਓਲੋਜੀ ਨਹੀਂ। ਹੁਣ ਸਵਾਲ ਇਹ ਆਉਂਦਾ ਕਿ ਇਹ ਬੇਜਾਨ ਕੈਮੀਕਲ, ਮਰੇ ਹੋਏ ਪੱਥਰਾਂ ਵਰਗੇ ਤੱਤ ਜਿੰਦਾ ਕਿਵੇਂ ਹੋ ਗਏ? ਇੱਥੇ ਹੀ ਕੁਦਰਤ ਨੇ ਆਪਣਾ ਸਭ ਤੋਂ ਵੱਡਾ ਜਾਦੂ ਦਿਖਾਇਆ। ਪਰ ਇਹ ਜਾਦੂ ਕਿਸੇ ਛੜੀ ਨਾਲ ਨਹੀਂ ਹੋਇਆ, ਇਹ ਹੋਇਆ ਊਰਜਾ ਦੇ ਇੱਕ ਭਿਆਨਕ ਨਾਚ ਨਾਲ। ਉਸ ਸਮੇਂ ਅਸਮਾਨ ਵਿੱਚ ਬਿਜਲੀ ਬਹੁਤ ਜ਼ਿਆਦਾ ਕੜਕਦੀ ਸੀ, ਅੱਜ ਜਿੰਨੀ ਬਿਜਲੀ ਡਿੱਗਦੀ ਆ ਉਸ ਤੋਂ ਹਜ਼ਾਰਾਂ ਗੁਣਾ ਜ਼ਿਆਦਾ। ਜਦੋਂ ਇਹ ਅਸਮਾਨੀ ਬਿਜਲੀ ਉਸ ਰਸਾਇਣਾਂ ਨਾਲ ਭਰੇ ਸਮੁੰਦਰਾਂ ਵਿੱਚ ਡਿੱਗਦੀ ਸੀ ਤਾਂ ਉਹ ਪਾਣੀ ਵਿੱਚ ਮੌਜੂਦ ਐਟਮਾਂ ਨੂੰ ਜ਼ਬਰਦਸਤ ਝਟਕਾ ਦਿੰਦੀ ਸੀ। ਗਰਮੀ ਤੇ ਬਿਜਲੀ ਦੀ ਊਰਜਾ ਨੇ ਇਹਨਾਂ ਬੇਜਾਨ ਐਟਮਾਂ ਨੂੰ ਆਪਸ ਵਿੱਚ ਟਕਰਾਉਣ ਲਈ ਮਜਬੂਰ ਕਰ ਦਿੱਤਾ। ਜ਼ਰਾ ਸੋਚੋ, ਜਿਵੇਂ ਤੁਸੀਂ ਰਸੋਈ ਵਿੱਚ ਵੱਖ-ਵੱਖ ਮਸਾਲੇ ਤੇ ਸਬਜ਼ੀਆਂ ਪਾ ਕੇ ਕੁਝ ਬਣਾਉਂਦੇ ਹੋ, ਠੀਕ ਉਸੇ ਤਰ੍ਹਾਂ ਕੁਦਰਤ ਦੀ ਰਸੋਈ ਵਿੱਚ ਵੀ ਕੁਝ ਪੱਕ ਰਿਹਾ ਸੀ। ਕਾਰਬਨ, ਹਾਈਡਰੋਜਨ, ਨਾਈਟ੍ਰੋਜਨ, ਆਕਸੀਜਨ ਦੇ ਕਣ ਆਪਸ ਵਿੱਚ ਜੁੜਨ ਲੱਗੇ। ਪਹਿਲਾਂ ਇਹ ਬਹੁਤ ਹੀ ਸਧਾਰਨ ਤਰੀਕੇ ਨਾਲ ਜੁੜੇ, ਪਰ ਲਗਾਤਾਰ ਮਿਲ ਰਹੀ ਊਰਜਾ, ਜਵਾਲਾਮੁਖੀ ਦੀ ਗਰਮੀ ਤੇ ਅਸਮਾਨੀ ਬਿਜਲੀ ਨੇ ਇਹਨਾਂ ਨੂੰ ਜ਼ਬਰਦਸਤੀ ਇੱਕ ਦੂਜੇ ਨਾਲ ਬੰਨ੍ਹ ਦਿੱਤਾ ਤੇ ਫਿਰ ਅਚਾਨਕ ਕਰੋੜਾਂ ਸਾਲਾਂ ਦੇ ਇਸ ਉਥਲ-ਪੁਥਲ ਵਿੱਚ ਇੱਕ ਅਜਿਹਾ ਅਣੂ ਬਣਿਆ ਜੋ ਪਹਿਲਾਂ ਕਦੇ ਨਹੀਂ ਬਣਿਆ ਸੀ। ਇਹ ਕੋਈ ਸਧਾਰਨ ਰਸਾਇਣ ਨਹੀਂ ਸੀ, ਇਹ ਸੀ ਅਮੀਨੋ ਐਸਿਡ।
ਹੁਣ ਤੁਸੀਂ ਪੁੱਛੋਗੇ ਕਿ ਇਹ ਅਮੀਨੋ ਐਸਿਡ ਕੀ ਬਲਾ ਏ? ਜੇਕਰ ਜੀਵਨ ਇੱਕ ਇਮਾਰਤ ਆ ਤਾਂ ਅਮੀਨੋ ਐਸਿਡ ਉਸ ਦੀਆਂ ਇੱਟਾਂ ਨੇ। ਤੁਹਾਡਾ ਸਰੀਰ, ਤੁਹਾਡੇ ਵਾਲ, ਤੁਹਾਡੀ ਚਮੜੀ, ਤੁਹਾਡਾ ਖੂਨ, ਸਭ ਕੁਝ ਪ੍ਰੋਟੀਨ ਦਾ ਬਣਿਆ ਹੋਇਆ ਏ ਤੇ ਇਹ ਪ੍ਰੋਟੀਨ ਅਮੀਨੋ ਐਸਿਡ ਤੋਂ ਬਣਦਾ ਏ। ਸੋਚਣ ਵਾਲੀ ਗੱਲ ਇਹ ਆ ਕਿ ਉਸ ਸਮੇਂ ਕੋਈ ਬਣਾਉਣ ਵਾਲਾ ਨਹੀਂ ਸੀ, ਕੋਈ ਡਿਜ਼ਾਈਨਰ ਨਹੀਂ ਸੀ। ਇਹ ਸਭ ਕੁਝ ਸਿਰਫ ਸੰਜੋਗ ਸੀ। ਬੇਜਾਨ ਚੀਜ਼ਾਂ ਟਕਰਾਈਆਂ ਤੇ ਜੀਵਨ ਦੀ ਨੀਂਹ ਰੱਖੀ ਗਈ। ਉੱਨੀ ਸੌ ਤਰਵੰਜਾ ਵਿੱਚ ਵਿਗਿਆਨੀਆਂ ਨੇ ਇਸ ਗੱਲ ਨੂੰ ਸਾਬਤ ਵੀ ਕੀਤਾ ਸੀ। ਉਹਨਾਂ ਨੇ ਲੈਬ ਵਿੱਚ ਉਹੀ ਪੁਰਾਣੀ ਧਰਤੀ ਵਰਗਾ ਮਾਹੌਲ ਬਣਾਇਆ, ਗੈਸਾਂ ਪਾਈਆਂ ਤੇ ਬਿਜਲੀ ਦੇ ਝਟਕੇ ਦਿੱਤੇ। ਕੁਝ ਹੀ ਦਿਨਾਂ ਵਿੱਚ ਪਾਣੀ ਦਾ ਰੰਗ ਬਦਲ ਗਿਆ ਤੇ ਉਸ ਵਿੱਚ ਉਹੀ ਅਮੀਨੋ ਐਸਿਡ ਪੈਦਾ ਹੋ ਗਏ। ਇਸ ਦਾ ਮਤਲਬ ਸਾਫ਼ ਸੀ, ਜੀਵਨ ਬਣਾਉਣ ਲਈ ਰੱਬ ਦੇ ਦਖਲ ਦੀ ਨਹੀਂ, ਬਲਕਿ ਸਹੀ ਹਾਲਾਤਾਂ ਦੀ ਲੋੜ ਸੀ। ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਇੱਟਾਂ ਤਾਂ ਬਣ ਗਈਆਂ, ਪਰ ਇਮਾਰਤ ਆਪਣੇ ਆਪ ਕਿਵੇਂ ਖੜ੍ਹੀ ਹੋਈ? ਸਿਰਫ ਅਮੀਨੋ ਐਸਿਡ ਹੋਣਾ ਜੀਵਨ ਨਹੀਂ ਹੈਗਾ। ਜੀਵਨ ਦਾ ਅਸਲੀ ਰਾਜ਼ ਆ ਨਕਲ ਕਰਨਾ। ਅੱਜ ਤੁਹਾਡੇ ਸਰੀਰ ਵਿੱਚ ਜੋ ਡੀ ਐਨ ਏ ਆ, ਉਹ ਤੁਹਾਡੇ ਸਰੀਰ ਨੂੰ ਦੱਸਦਾ ਕਿ ਅੱਖਾਂ ਕਿਵੇਂ ਬਣਾਉਣੀਆਂ ਨੇ, ਹੱਥ ਕਿਵੇਂ ਬਣਾਉਣੇ ਨੇ। ਪਰ ਸ਼ੁਰੂਆਤ ਵਿੱਚ ਡੀ ਐਨ ਏ ਨਹੀਂ ਸੀ। ਵਿਗਿਆਨੀਆਂ ਦਾ ਮੰਨਣਾ ਕਿ ਸਮੁੰਦਰ ਦੇ ਉਸ ਗਰਮ ਸੂਪ ਵਿੱਚ ਸ਼ਾਇਦ ਕਰੋੜਾਂ ਸਾਲਾਂ ਬਾਅਦ ਇੱਕ ਬਹੁਤ ਹੀ ਖਾਸ ਕਿਸਮ ਦਾ ਅਣੂ ਬਣਿਆ, ਜਿਸ ਨੂੰ ਅਸੀਂ ਆਰ ਐਨ ਏ ਕਹਿ ਸਕਦੇ ਹਾਂ। ਇਸ ਅਣੂ ਵਿੱਚ ਇੱਕ ਜਾਦੂਈ ਸ਼ਕਤੀ ਸੀ। ਇਹ ਆਪਣੇ ਆਲੇ ਦੁਆਲੇ ਤੈਰ ਰਹੇ ਹੋਰ ਰਸਾਇਣਾਂ ਨੂੰ ਫੜ ਕੇ ਆਪਣੇ ਵਰਗਾ ਹੀ ਇੱਕ ਹੋਰ ਅਣੂ ਬਣਾ ਲੈਂਦਾ ਸੀ। ਇਹ ਉਹ ਪਲ ਸੀ ਜਦੋਂ ਧਰਤੀ ਤੇ ਪਹਿਲੀ ਵਾਰ ਜੀਵਨ ਨੇ ਅੰਗੜਾਈ ਲਿੱਤੀ। ਹਾਲਾਂਕਿ ਇਹ ਕੋਈ ਜਾਨਵਰ ਜਾਂ ਕੀੜਾ ਨਹੀਂ ਸੀ, ਇਹ ਸਿਰਫ ਇੱਕ ਕੈਮੀਕਲ ਸੀ, ਪਰ ਇਹ ਜਿੰਦਾ ਸੀ ਕਿਉਂਕਿ ਇਹ ਆਪਣੀ ਗਤੀ ਵਧਾ ਰਿਹਾ ਸੀ। ਇਹ ਆਪਣੇ ਆਪ ਦੀ ਨਕਲ ਕਰ ਸਕਦਾ ਸੀ। ਇੱਥੋਂ ਹੀ ਸ਼ੁਰੂ ਹੋਇਆ ਕੁਦਰਤੀ ਚੋਣ, ਮਤਲਬ ਨੇਚਰਲ ਸਿਲੈਕਸ਼ਨ ਦਾ ਖੇਡ। ਉਹ ਅਣੂ ਜੋ ਆਪਣੀ ਨਕਲ ਤੇਜ਼ੀ ਨਾਲ ਕਰ ਸਕਦੇ ਸੀ, ਉਹ ਸਮੁੰਦਰ ਵਿੱਚ ਫੈਲ ਗਏ। ਜੋ ਕਮਜ਼ੋਰ ਸੀ, ਉਹ ਟੁੱਟ ਕੇ ਖਤਮ ਹੋ ਗਏ। ਇਹ ਇੱਕ ਜੰਗ ਸੀ, ਇੱਕ ਨਾ ਦਿਸਣ ਵਾਲੀ ਜੰਗ ਜੋ ਸੂਖਮ ਪੱਧਰ ਤੇ ਲੜੀ ਜਾ ਰਹੀ ਸੀ। ਫਿਰ ਇੱਕ ਹੋਰ ਕਮਾਲ ਹੋਇਆ। ਇਹਨਾਂ ਨਕਲ ਕਰਨ ਵਾਲੇ ਅਣੂਆਂ ਦੇ ਆਲੇ ਦੁਆਲੇ ਚਰਬੀ ਦੀ ਇੱਕ ਪਰਤ ਜਮ੍ਹਾਂ ਹੋ ਗਈ। ਜਿਵੇਂ ਪਾਣੀ ਵਿੱਚ ਤੇਲ ਦੀ ਬੂੰਦ ਵੱਖਰੀ ਰਹਿੰਦੀ ਆ, ਉਵੇਂ ਹੀ ਇਸ ਚਰਬੀ ਦੀ ਪਰਤ ਨੇ ਉਸ ਖਾਸ ਅਣੂ ਨੂੰ ਬਾਹਰਲੇ ਕਠੋਰ ਮਾਹੌਲ ਤੋਂ ਬਚਾ ਲਿਆ। ਇਸ ਨੂੰ ਅਸੀਂ ਧਰਤੀ ਦਾ ਪਹਿਲਾ ਸੈੱਲ ਜਾਂ ਕੋਸ਼ਿਕਾ ਕਹਿ ਸਕਦੇ ਹਾਂ। ਇਹ ਬਹੁਤ ਹੀ ਮੁੱਢਲਾ ਜੀਵਨ ਸੀ। ਇਸ ਨੂੰ ਦੇਖਣ ਲਈ ਤੁਹਾਨੂੰ ਮਾਈਕਰੋਸਕੋਪ ਦੀ ਲੋੜ ਪੈਂਦੀ ਆ, ਪਰ ਇਹ ਅੱਜ ਦੇ ਇਨਸਾਨ ਦਾ ਪੂਰਵਜ ਸੀ। ਹਾਂ ਬਾਈ, ਤੁਸੀਂ ਸਹੀ ਸੁਣਿਆ। ਉਹ ਇੱਕ ਨਿੱਕਾ ਜਿਹਾ ਬੈਕਟੀਰੀਆ ਜੋ ਅਰਬਾਂ ਸਾਲ ਪਹਿਲਾਂ ਸਮੁੰਦਰ ਦੇ ਗਰਮ ਪਾਣੀ ਵਿੱਚ ਤੈਰ ਰਿਹਾ ਸੀ। ਇਹ ਸਫ਼ਰ ਇੰਨਾ ਆਸਾਨ ਨਹੀਂ ਸੀ। ਇਹਨਾਂ ਸੈੱਲਾਂ ਦੇ ਅਗਲੇ ਕਈ ਅਰਬਾਂ ਸਾਲਾਂ ਤੱਕ ਦਾ ਸੰਘਰਸ਼ ਸੀ। ਇਹਨਾਂ ਵਿੱਚੋਂ ਕੁਝ ਨੇ ਸੂਰਜ ਦੀ ਰੋਸ਼ਨੀ ਖਾਣੀ ਸ਼ੁਰੂ ਕਰ ਦਿੱਤੀ, ਜਿਸ ਨੂੰ ਅਸੀਂ ਫੋਟੋਸਿੰਥੈਸਿਸ ਕਹਿੰਦੇ ਹਾਂ। ਇਸ ਪ੍ਰਕਿਰਿਆ ਨੇ ਇੱਕ ਅਜਿਹੀ ਗੈਸ ਛੱਡੀ ਜੋ ਸਾਡੀ ਧਰਤੀ ਲਈ ਜ਼ਹਿਰ ਸੀ, ਪਰ ਸਾਡੇ ਲਈ ਅੰਮ੍ਰਿਤ ਸੀ। ਉਹ ਸੀ ਆਕਸੀਜਨ। ਹੁਣ ਹੌਲੀ ਹੌਲੀ ਧਰਤੀ ਦਾ ਵਾਤਾਵਰਨ ਬਦਲਣ ਲੱਗ ਪਿਆ। ਅਸਮਾਨ ਦਾ ਰੰਗ ਲਾਲ ਤੋਂ ਨੀਲਾ ਹੋ ਗਿਆ। ਓਜ਼ੋਨ ਪਰਤ ਬਣ ਗਈ, ਜਿਸ ਨੇ ਸੂਰਜ ਦੀਆਂ ਖਤਰਨਾਕ ਕਿਰਨਾਂ ਨੂੰ ਧਰਤੀ ਤੇ ਆਉਣ ਤੋਂ ਰੋਕ ਦਿੱਤਾ ਤੇ ਆਪਣੀ ਇਹ ਧਰਤੀ ਰਹਿਣ ਦੇ ਕਾਬਲ ਬਣਨ ਲੱਗ ਪਈ। ਹੁਣ ਆਉਂਦੀ ਆ ਇਸ ਕਹਾਣੀ ਦੀ ਸਭ ਤੋਂ ਹੈਰਾਨ ਕਰਨ ਵਾਲੀ ਗੱਲ।
ਉਹ ਮੋੜ ਜਿੱਥੇ ਆ ਕੇ ਤੁਹਾਡਾ ਦਿਮਾਗ ਘੁੰਮ ਜਾਵੇਗਾ। ਅਸੀਂ ਅਕਸਰ ਸੋਚਦੇ ਹਾਂ ਕਿ ਜੀਵਨ ਤੇ ਮੌਤ ਵਿੱਚ ਬਹੁਤ ਵੱਡਾ ਫਰਕ ਆ। ਇੱਕ ਪੱਥਰ ਮਰਿਆ ਹੋਇਆ ਏ, ਇੱਕ ਇਨਸਾਨ ਜਿੰਦਾ ਏ। ਪਰ ਜੇਕਰ ਤੁਸੀਂ ਵਿਗਿਆਨ ਦੀ ਗਹਿਰਾਈ ਵਿੱਚ ਜਾਓ ਤਾਂ ਇਹ ਲਕੀਰ ਮਿਟ ਜਾਂਦੀ ਆ। ਸੋਚੋ, ਤੁਹਾਡਾ ਸਰੀਰ ਕਿਸ ਚੀਜ਼ ਦਾ ਬਣਿਆ ਹੋਇਆ? Carbon, hydrogen, oxygen, nitrogen, calcium, iron. ਇਹ ਉਹੀ ਤੱਤ ਨੇ ਜੋ ਮਿੱਟੀ ਵਿੱਚ ਹੁੰਦੇ ਨੇ, ਜੋ ਪੱਥਰਾਂ ਵਿੱਚ ਨੇ, ਜੋ ਸਮੁੰਦਰ ਦੇ ਪਾਣੀ ਵਿੱਚ ਨੇ। ਫਰਕ ਸਿਰਫ ਇਹ ਆ ਕਿ ਤੁਹਾਡੇ ਅੰਦਰ ਇਹ ਐਟਮਾਂ ਇੱਕ ਖਾਸ ਤਰਤੀਬ ਵਿੱਚ ਜੁੜੇ ਹੋਏ ਨੇ, ਜੋ ਊਰਜਾ ਦਾ ਲੈਣ ਦੇਣ ਕਰ ਰਹੇ ਨੇ। ਜਿਸ ਪਲ ਇਹ ਤਰਤੀਬ ਟੁੱਟ ਜਾਂਦੀ ਆ, ਤੁਸੀਂ ਵਾਪਸ ਮਿੱਟੀ ਬਣ ਜਾਂਦੇ ਹੋ। ਇਸ ਦਾ ਮਤਲਬ ਕਿ ਜੀਵਨ ਕੋਈ ਵੱਖਰੀ ਚੀਜ਼ ਨਹੀਂ ਹੈਗੀ, ਇਹ ਪਦਾਰਥ ਦੀ ਹੀ ਇੱਕ ਅਵਸਥਾ ਏ। ਤੁਸੀਂ ਸ਼ਾਇਦ ਸੋਚ ਰਹੇ ਹੋਵੋਗੇ ਕਿ ਇਹ ਸਭ ਜਾਣਨਾ ਕਿਉਂ ਜ਼ਰੂਰੀ ਆ। ਇਹ ਜ਼ਰੂਰੀ ਇਸ ਲਈ ਆ ਕਿਉਂਕਿ ਇਹ ਸਾਨੂੰ ਨਿਮਰ ਬਣਾਉਂਦਾ ਏ। ਜਦੋਂ ਤੁਸੀਂ ਜਾਣਦੇ ਹੋ ਕਿ ਸਾਡੀ ਸ਼ੁਰੂਆਤ ਗੰਦੇ ਕਰਮ ਤੇ ਜ਼ਹਿਰੀਲੇ ਪਾਣੀ ਵਿੱਚ ਹੋਈ ਕੈਮੀਕਲ ਪ੍ਰਤੀਕਿਰਿਆਵਾਂ ਤੋਂ ਹੋਈ ਆ, ਤਾਂ ਸਾਡਾ ਹੰਕਾਰ ਟੁੱਟ ਜਾਂਦਾ ਏ। ਪਰ ਨਾਲ ਹੀ ਇਹ ਇੱਕ ਬਹੁਤ ਹੀ ਖੂਬਸੂਰਤ ਅਹਿਸਾਸ ਆ। ਸੋਚੋ, ਉਹ ਕਾਰਬਨ ਜੋ ਤੁਹਾਡੇ ਦਿਲ ਦੀ ਧੜਕਣ ਚਲਾ ਰਿਹਾ, ਹੋ ਸਕਦਾ ਅਰਬਾਂ ਸਾਲ ਪਹਿਲਾਂ ਕਿਸੇ ਜਵਾਲਾਮੁਖੀ ਦੇ ਧੂਏ ਵਿੱਚ ਹੋਵੇ। ਉਹ ਲੋਹਾ ਜੋ ਅੱਜ ਤੁਹਾਡੇ ਖੂਨ ਵਿੱਚ ਆ, ਉਹ ਉਸ ਸਮੇਂ ਕਿਸੇ ਉਲਕਾ ਪਿੰਡ ਦਾ ਹਿੱਸਾ ਹੋਵੇਗਾ ਜੋ ਧਰਤੀ ਨਾਲ ਟਕਰਾਇਆ ਸੀ। ਅਸੀਂ ਇਸ ਧਰਤੀ ਤੋਂ ਵੱਖਰੇ ਨਹੀਂ ਹੈਗੇ, ਅਸੀਂ ਇਸ ਧਰਤੀ ਦਾ ਹੀ ਹਿੱਸਾ ਹਾਂ ਜੋ ਕੁਝ ਸਮੇਂ ਲਈ ਜਾਗ ਪਿਆ ਏ। ਵਿਗਿਆਨ ਕਹਿੰਦਾ ਕਿ ਅਸੀਂ ਸਟਾਰ ਡਸਟ ਹਾਂ, ਮਤਲਬ ਤਾਰਿਆਂ ਦੀ ਧੂੜ, ਤੇ ਇਹ ਜੀਵਨ ਦੀ ਸ਼ੁਰੂਆਤ ਦੀ ਕਹਾਣੀ ਇਹੀ ਸਾਬਤ ਕਰਦੀ ਆ। ਉਹ ਮਾਮੂਲੀ ਰਸਾਇਣ ਜਿਨ੍ਹਾਂ ਦੀ ਕੋਈ ਔਕਾਤ ਨਹੀਂ ਸੀ, ਜਦੋਂ ਸਹੀ ਸਮੇਂ ਤੇ ਸਹੀ ਹਾਲਾਤਾਂ ਵਿੱਚ ਮਿਲੇ ਤਾਂ ਉਹਨਾਂ ਨੇ ਕੁਝ ਅਜਿਹਾ ਰਚ ਦਿੱਤਾ ਜੋ ਅੱਜ ਬ੍ਰਹਮੰਡ ਦੇ ਰਹੱਸਾਂ ਨੂੰ ਸੁਲਝਾ ਰਿਹਾ ਏ। ਕੀ ਇਹ ਕਿਸੇ ਚਮਤਕਾਰ ਤੋਂ ਘੱਟ ਆ? ਧਰਮ ਕਹਿੰਦਾ ਕਿ ਰੱਬ ਨੇ ਮਿੱਟੀ ਵਿੱਚ ਫੂਕ ਮਾਰੀ, ਵਿਗਿਆਨ ਕਹਿੰਦਾ ਕਿ ਕੁਦਰਤ ਨੇ ਅਰਬਾਂ ਸਾਲਾਂ ਤੱਕ ਪ੍ਰਯੋਗ ਕੀਤੇ ਤੇ ਅੱਜ ਉਸ ਦਾ ਨਤੀਜਾ ਅਸੀਂ ਹਾਂ। ਦੋਵੇਂ ਗੱਲਾਂ ਹੈਰਾਨ ਕਰਨ ਵਾਲੀਆਂ ਨੇ, ਪਰ ਵਿਗਿਆਨ ਵਾਲੀ ਕਹਾਣੀ ਵਿੱਚ ਸਬੂਤ ਨੇ, ਇਸ ਵਿੱਚ ਇੱਕ ਤਰਕ ਆ। ਹੁਣ ਅਗਲੀ ਵਾਰ ਜਦੋਂ ਤੁਸੀਂ ਪਾਣੀ ਦਾ ਗਲਾਸ ਪੀਵੋ ਤਾਂ ਯਾਦ ਰੱਖਣਾ, ਇਹ ਉਹੀ ਮਾਧਿਅਮ ਆ ਜਿੱਥੇ ਤੁਹਾਡੇ ਪੁਰਖਿਆਂ ਦਾ ਜਨਮ ਹੋਇਆ ਸੀ। ਅਗਲੀ ਵਾਰ ਜਦੋਂ ਤੁਸੀਂ ਅਸਮਾਨ ਵਿੱਚ ਬਿਜਲੀ ਕੜਕਦੀ ਵੇਖੋ ਤਾਂ ਡਰਨਾ ਨਹੀਂ, ਸਗੋਂ ਉਸ ਸ਼ਕਤੀ ਨੂੰ ਸਲਾਮ ਕਰਨਾ ਜਿਸ ਨੇ ਬੇਜਾਨ ਐਟਮਾਂ ਨੂੰ ਜੀਵਨ ਦਾ ਤੋਹਫਾ ਦਿੱਤਾ। ਇਹ ਕਹਾਣੀ ਸਾਨੂੰ ਇਹ ਦੱਸਦੀ ਆ ਕਿ ਅਸੀਂ ਇਕੱਲੇ ਨਹੀਂ ਹੈਗੇ। ਅਸੀਂ ਹਰ ਦਰਖਤ, ਹਰ ਜਾਨਵਰ, ਹਰ ਕੀੜੇ, ਇੱਥੋਂ ਤੱਕ ਕਿ ਪੱਥਰਾਂ ਨਾਲ ਵੀ ਜੁੜੇ ਹੋਏ ਹਾਂ। ਸਾਡੀ ਕਹਾਣੀ ਇੱਕ ਸਾਂਝੀ ਕਹਾਣੀ ਆ, ਸੰਘਰਸ਼ ਦੀ, ਬਦਲਾਅ ਤੇ ਜਿੱਤ ਦੀ। ਇਹ ਸੋਚ ਕੇ ਵੇਖੋ, ਜੇਕਰ ਧਰਤੀ ਦੀ ਸਥਿਤੀ ਥੋੜ੍ਹੀ ਜਿਹੀ ਵੱਖਰੀ ਹੁੰਦੀ, ਜੇ ਸੂਰਜ ਥੋੜ੍ਹਾ ਜਿਹਾ ਗਰਮ ਹੁੰਦਾ ਜਾਂ ਧਰਤੀ ਥੋੜ੍ਹੀ ਦੂਰ ਹੁੰਦੀ, ਤਾਂ ਸ਼ਾਇਦ ਉਹ ਕੈਮੀਕਲ ਰਿਐਕਸ਼ਨ ਕਦੇ ਨਾ ਹੁੰਦਾ। ਸ਼ਾਇਦ ਧਰਤੀ ਅੱਜ ਵੀ ਇੱਕ ਬੰਜਰ ਤੇ ਵੀਰਾਨ ਗ੍ਰਹਿ ਹੁੰਦੀ, ਜਿੱਥੇ ਸਿਰਫ ਹਵਾਵਾਂ ਦੀ ਆਵਾਜ਼ ਹੁੰਦੀ। ਸਾਡਾ ਇੱਥੇ ਹੋਣਾ, ਇਸ ਪਲ ਵਿੱਚ ਸਾਹ ਲੈਣਾ, ਬ੍ਰਹਮੰਡ ਦੀ ਸਭ ਤੋਂ ਵੱਡੀ ਲਾਟਰੀ ਜਿੱਤਣ ਦੇ ਬਰਾਬਰ ਆ। ਅਸੀਂ ਇੱਕ ਅਸੰਭਵ ਘਟਨਾ ਹਾਂ ਜੋ ਵਾਪਰ ਗਈ। ਇਸ ਲਈ ਆਪਣੀ ਜ਼ਿੰਦਗੀ ਦੀ ਕਦਰ ਕਰੋ। ਇਹ ਸਿਰਫ ਸੱਤਰ ਅੱਸੀ ਸਾਲਾਂ ਦਾ ਸਫ਼ਰ ਨਹੀਂ ਹੈਗਾ, ਇਹ ਚਾਰ ਪੁਆਇੰਟ ਪੰਜ ਅਰਬ ਸਾਲਾਂ ਦੀ ਮਿਹਨਤ ਦਾ ਨਤੀਜਾ ਏ। ਉਹ ਨੰਨਾ ਜਿਹਾ ਸੈੱਲ ਜੋ ਸਮੁੰਦਰ ਵਿੱਚ ਤੈਰ ਰਿਹਾ ਸੀ, ਉਸਨੇ ਹਾਰ ਨਹੀਂ ਮੰਨੀ, ਉਸਨੇ ਖਤਮ ਹੋਣ ਦੀ ਬਜਾਏ ਬਦਲਣਾ ਸਵੀਕਾਰ ਕੀਤਾ ਤੇ ਉਸੇ ਦੀ ਬਦੌਲਤ ਅੱਜ ਤੁਸੀਂ ਇਹ ਵੀਡੀਓ ਦੇਖ ਰਹੇ ਹੋ। ਜੀਵਨ ਜਿੱਦੀ ਆ, ਜੀਵਨ ਖੂਬਸੂਰਤ ਆ ਤੇ ਸਭ ਤੋਂ ਵੱਡੀ ਗੱਲ, ਜੀਵਨ ਵਿਗਿਆਨ ਦਾ ਸਭ ਤੋਂ ਵੱਡਾ ਰਹੱਸ ਆ ਜੋ ਹੁਣ ਹੌਲੀ-ਹੌਲੀ ਸੁਲਝ ਰਿਹਾ ਏ। ਮੈਨੂੰ ਉਮੀਦ ਆ ਕਿ ਅੱਜ ਦੀ ਇਸ ਵੀਡੀਓ ਨੇ ਤੁਹਾਡੇ ਸੋਚਣ ਦਾ ਨਜ਼ਰੀਆ ਬਦਲ ਦਿੱਤਾ ਹੋਵੇਗਾ। ਜੇਕਰ ਤੁਹਾਨੂੰ ਲੱਗਦਾ ਕਿ ਇਹ ਵੀਡੀਓ ਕਿਸੇ ਹੋਰ ਨੂੰ ਵੀ ਹੈਰਾਨ ਕਰ ਸਕਦੀ ਆ, ਤਾਂ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਗਿਆਨ ਵੰਡਣ ਨਾਲ ਹੀ ਵੱਧਦਾ ਏ ਤੇ ਸੱਚ ਜਾਣਨਾ ਹਰ ਇਨਸਾਨ ਦਾ ਹੱਕ ਆ। ਅਸੀਂ ਅਕਸਰ ਆਪਣੀਆਂ ਛੋਟੀਆਂ-ਛੋਟੀਆਂ ਮੁਸ਼ਕਲਾਂ ਵਿੱਚ ਐਨੇ ਉਲਝ ਜਾਂਦੇ ਆ ਕਿ ਅਸੀਂ ਇਸ ਵੱਡੀ ਤਸਵੀਰ ਨੂੰ ਭੁੱਲ ਜਾਂਦੇ ਆ। ਅਸੀਂ ਭੁੱਲ ਜਾਂਦੇ ਆ ਕਿ ਸਾਡਾ ਹੋਣਾ ਹੀ ਕਿੰਨੀ ਵੱਡੀ ਗੱਲ ਆ। ਵਿਗਿਆਨ ਸਾਨੂੰ ਸਿਰਫ ਤੱਥ ਨਹੀਂ ਦਿੰਦਾ, ਇਹ ਸਾਨੂੰ ਸਾਡੀ ਹੋਂਦ ਦਾ ਮਤਲਬ ਵੀ ਸਮਝਾਉਂਦਾ ਏ। ਇਹ ਸੀ ਕਹਾਣੀ ਜੀਵਨ ਦੇ ਜਨਮ ਦੀ, ਰਸਾਇਣਾਂ ਤੋਂ ਇਨਸਾਨ ਤੱਕ ਦੇ ਸਫ਼ਰ ਦੀ। ਜੇਕਰ ਤੁਸੀਂ ਅਜਿਹੀਆਂ ਹੋਰ ਡੂੰਘੀਆਂ ਰਹੱਸਮਈ ਵਿਗਿਆਨਕ ਕਹਾਣੀਆਂ ਸੁਣਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਜੁੜੇ ਰਹੋ, ਕਿਉਂਕਿ ਬ੍ਰਹਮੰਡ ਵਿੱਚ ਅਜੇ ਵੀ ਬਹੁਤ ਸਾਰੇ ਰਾਜ਼ ਦਬੇ ਹੋਏ ਨੇ ਤੇ ਅਸੀਂ ਇੱਕ ਇੱਕ ਕਰਕੇ ਉਹਨਾਂ ਸਭ ਦਾ ਪਰਦਾ ਚੁੱਕਾਂਗੇ। ਠੀਕ ਆ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ 'ਚ। ਤਦ ਤੱਕ ਲਈ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।